ਜਿਹੜਾ ਅਸੀਂ ਅੱਜ ਬਾਸਮਤੀ ਦਾ ਝੋਨਾ 1509 ਦਾ ਲੈ ਕੇ ਆਏ ਜੀ, ਜਿਹੜਾ ਅੱਜ ਰੇਟ ਲੱਗਿਆ ਬਹੁਤ ਮੰਦੇ ਰੇਟ ਤੋਂ ਜੀਰੀ ਚੱਕੀ ਆ ਇਹਨਾਂ ਨੇ। ਵਧੀਆ ਮਾਲ ਆ ਰਿਹਾ, 2500 ਤੋਂ ਲੈ ਕੇ 2800 ਤੱਕ ਦਾ ਮਾਲ ਵਿਕਿਆ ਜੀ ਅੱਜ। ਜਿਹੜੀਆਂ ਸਰਕਾਰਾਂ ਨੇ ਸਾਨੂੰ ਕਹਿੰਦੀਆਂ ਨੇ ਵੀ ਪਾਣੀ ਦੀ ਬਚਤ ਕਰੋ, ਪਾਣੀ ਜਿਹੜਾ ਝੋਨਾ ਘੱਟ ਪਾਣੀ ਲੈਂਦਾ ਉਹ ਝੋਨਾ ਲਾਓ। ਇਹ 1509 ਆ ਜਿਹੜਾ ਝੋਨਾ ਘੱਟ ਪਾਣੀ ਲੈਂਦਾ ਜੀ, 3000 ਤੋਂ ਘੱਟ ਤਾਂ ਬਿਲਕੁਲ ਹੀ ਨਹੀਂ ਵਾਰਾ ਖਾਂਦਾ ਜ਼ਿਮੀਂਦਾਰ ਨੂੰ। ਜਿਹੜਾ ਪਿਛਲੇ ਸਾਲ ਰੇਟ ਸੀ ਜੋ 3200 ਤੋਂ ਲੈ ਕੇ ਸਟਾਰਟ ਹੋ ਕੇ 3700 3800 ਵਿਕਿਆ ਸੀ, ਜਿਹੜਾ ਅੱਜ ਝੋਨਾ 2500 ਤੋਂ ਲੈ ਕੇ 2800 ਤੱਕ ਵਿਕਿਆ ਜੀ। ਜਿਹੜੀਆਂ ਦੂਆ ਸੱਬੀ ਝੋਨਾ ਲਵਾਇਆ ਇਹਨਾਂ ਨੇ, ਉਹ ਬਹੁਤ ਘੱਟ ਪਾਣੀ ਲੈਂਦਾ, ਥੋੜ੍ਹੇ ਜਿਹੇ ਟਾਈਮ 'ਚ ਆ ਜਾਣਾ। ਉਹਦੇ ਵਾਸਤੇ ਸੈਲਰਾਂ ਦਾ ਆੜ੍ਹਤੀਆਂ ਦੇ ਹੱਥ ਖੜੇ ਨੇ ਜੀ। ਆੜ੍ਹਤੀਏ ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ, ਤੁਹਾਡਾ ਸੱਬੀ ਝੋਨਾ ਜਿੱਥੇ ਤੁਹਾਨੂੰ ਵਿਕਦਾ ਉੱਥੇ ਵੇਚ ਲਓ, ਵੀ ਉਹ 1600 1700 ਤੇ ਵਿਕੂ। ਆੜ੍ਹਤੀਏ ਇਹਦੇ 'ਚ ਕੁਝ ਨਹੀਂ ਕਰ ਸਕਦੇ, ਆੜ੍ਹਤੀਆਂ ਨਾਲ ਵੀ ਧੱਕਾ। ਆੜ੍ਹਤੀਏ ਕਹਿੰਦੇ ਵੀ ਸੈਲਰਾਂ 'ਚ ਹਜੇ ਤੱਕ ਪਿਛਲਾ ਸਾਰਾ ਮਾਲ ਪਿਆ, ਵੀ ਸਾਡੀ ਪ੍ਰੋਬਲਮ ਇਹ ਆ ਵੀ ਸਾਡਾ ਮਾਲ ਚੱਕਿਆ ਜਾਵੇ, ਅਸੀਂ ਤਾਂ ਮਾਲ ਲਵਾਵਾਂਗੇ। ਜ਼ਿਮੀਂਦਾਰ ਦਾ ਖਰਚਾ ਜੀ ਜਿਹੜਾ ਘੱਟੋ ਘੱਟ ਵੀ 20 ਤੋਂ 25 ਤੋਂ 30 ਹਜ਼ਾਰ ਰੁਪਈਆ ਤੱਕ ਖਰਚਾ ਆਉਂਦਾ ਜੀ ਝੋਨੇ ਤੇ। ਜਿਹੜਾ ਅੱਜ ਦਾ ਝੋਨਾ 60,000 ਰੁਪਈਏ ਦਾ ਕਿੱਲੇ ਦੀ ਔਸਤ ਪੈ ਰਹੀ ਆ। ਜਿਹੜੀ ਕਿ ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਡਾ ਰੇਟ ਵਧਾਤਾ ਝੋਨੇ ਦਾ, ਕੋਈ ਝੋਨੇ 'ਚ ਸਾਨੂੰ ਜ਼ਿਮੀਂਦਾਰ ਨੂੰ ਸਿਰਫ ਇੱਕ ਸਰਕਾਰ ਬੁਰਕੀ ਪਾਉਂਦੀ ਆ, ਜ਼ਿਮੀਂਦਾਰ ਦੇ ਪੱਲੇ ਅੱਜ ਕੱਖ ਨਹੀਂ ਹੈਗਾ। ਜਿਹੜਾ ਅਸੀਂ 2500 ਨੂੰ ਝੋਨਾ ਵੇਚ ਰਹੇ ਹਾਂ, ਇਹਦੇ ਤੋਂ ਸਾਨੂੰ ਤੀਆ ਹਿੱਸਾ ਬਚਦਾ ਨਹੀਂ।
ਜਿਹੜਾ ਤੁਸੀਂ ਬਾਸਮਤੀ ਕਹਿ ਰਹੇ ਹੋ, 1509 ਆ ਤੁਹਾਡਾ?
ਹਾਂ ਜੀ।
ਕਿੰਨਾ ਕੁ ਫਰਕ ਆ ਪਾਣੀ ਦਾ?
ਪਾਣੀ ਦਾ ਤਾਂ ਦੇਖੋ, ਇਹ ਉਹ ਤੋਂ ਬਾਸਮਤੀ ਤੋਂ ਮਹੀਨਾ ਪਹਿਲਾਂ ਆ ਗਈ ਜੀ, ਘੱਟ ਮਹੀਨਾ ਉਹ ਤੋਂ ਘੱਟ ਲੈਂਦੀ ਆ ਜੀ। ਜਿਹੜਾ ਮਹੀਨਾ ਘੱਟ ਲੈਂਦੀ ਆ ਉਹਦਾ ਰੇਟ ਕੋਈ ਨਹੀਂ ਜੀ। ਜੇ ਇਹਦਾ ਸਾਡਾ ਰੇਟ MSP ਤੇ ਪੱਕਾ ਫਿਕਸ ਕਰੇ, ਅਸੀਂ ਇਹੀ ਝੋਨਾ ਲਾਈਏ, ਸਰਕਾਰ ਲਵੇ ਸਾਡਾ ਝੋਨਾ, ਪੱਕਾ ਰੇਟ ਕਰ ਦੇਵੇ ਸਾਨੂੰ, ਅਸੀਂ ਪਾਣੀ ਦੀ ਬਚਤ ਆਪੇ ਕਰਨ ਨੂੰ ਤਿਆਰ ਆ।
ਇਹ ਕਿੰਨੇ ਸਮੇਂ ਚ ਆ ਜਾਂਦੀ ਹੈ ਇਹ ਝੋਨਾ, ਕਿੰਨੇ ਸਮੇਂ ਚ ਆ?
ਇਹ ਘੱਟੋ ਘੱਟ ਜੀ 90 ਦਿਨ 95 ਦਿਨਾਂ 'ਚ ਝੋਨਾ ਸਾਡਾ ਆ ਜਾਂਦਾ। 3000 ਤੋਂ ਉੱਪਰ ਉੱਪਰ ਕਿਸਾਨ ਨੂੰ ਬਚਤ ਆ ਜੀ ਇਹਦੇ 'ਚ। ਜਿਹੜਾ 3000 ਤੋਂ ਥੱਲੇ ਆ ਉਹ ਭੋਰਾ ਨਹੀਂ ਬਚਤ ਤੇ ਨਿਕਲਦਾ ਬਹੁਤ ਘੱਟ ਆ ਜੀ। ਇਹ 4 ਕੁਆਂਟਲ ਤੋਂ 5 ਕੁਆਂਟਲ ਤੱਕ ਦਾ ਨਿਕਲਦਾ। ਜਿਹੜੀ ਸਾਡੀ ਪੂਸਾ ਜੀਰੀ ਆ, ਉਹ ਸਾਡੀ 7 ਤੋਂ 8 ਕੁਆਂਟਲ ਦੀ ਨਿਕਲਦੀ ਆ ਜੀ। ਇਹਦਾ ਜਿਹੜਾ ਰੇਟ ਆ ਸਾਨੂੰ ਰੇਟ ਮਾਰਦਾ ਨਹੀਂ। ਸਾਰਾ ਜੀ ਕਿਸਾਨ ਸਾਰਾ ਝੋਨਾ ਬਾਸਮਤੀ ਓ ਲਾਵੇ। ਜਿਹੜਾ ਅੱਜ 2500 ਨੂੰ ਵਿਕਦਾ, 4.5 ਕੁਆਂਟਲ 4 ਕੁਆਂਟਲ ਦਾ ਨਿਕਲ ਰਿਹਾ ਜੀ, ਇਹ ਤਾਂ ਸਾਨੂੰ ਬਹੁਤ ਇਹਦੇ 'ਚ ਘਾਟਾ, ਕੋਈ ਐਡਾ ਲਾਭ ਵਾਲੀ ਗੱਲ ਨਹੀਂ। ਬਾਕੀ ਜੇ ਕੱਲ ਬਾਰਿਸ਼ ਹੁੰਦੀ ਆ ਤਾਂ ਇਹ ਝੋਨਾ ਵਿਸਦਾ ਜੀ, ਇਹਦਾ ਕੋਈ ਮਤਲਬ ਹੀ ਨਹੀਂ ਵੀ ਇਹ ਖੇਤ ਚੋਂ ਨਿਕਲਿਆ ਹੋਵੇ।
ਪਰ ਸਾਨੂੰ 3000 3500 ਦੇ ਤਕਰੀਬਨ ਚਾਹੀਦਾ ਜੀ ਇਹਦਾ ਰੇਟ, ਫਿਰ ਇਹ ਪੜਤਾ ਖਾਂਦਾ, ਕਿਉਂਕਿ ਇਹਦਾ ਝਾੜ ਘੱਟ ਹੈ। ਇਹਦੀ ਅੱਧੀ ਪਰਾਲੀ ਹੈ ਜੀ ਤੇ ਬੜਾ ਅੱਧਾ ਪਾਣੀ ਲੈਂਦੀ ਹੈ। ਮਹੀਨਾ ਪਹਿਲਾਂ ਉਹਦੇ ਨਾਲ ਪੱਕਦਾ, ਪਾਣੀ ਦੀ ਬਹੁਤ ਬਚਤ ਹੈ ਜੀ।
ਇਹ ਤੋਂ ਘੱਟ ਬਾਰਾ ਨਹੀਂ ਖਾਂਦਾ ਜੀ ਇਹਦਾ।
ਤੇ ਕਿੰਨਾ ਕੁ ਖਰਚਾ ਆਉਂਦਾ?
ਖਰਚਾ ਤਾਂ ਉਹਦੇ ਜਿੰਨਾ ਆ ਹੀ ਜਾਂਦਾ ਜੀ। ਇੱਕ ਸਪਰੇਅ ਹੁੰਦੀ ਇਹਦੀ, ਇੱਕ ਸਪਰੇਅ ਬਚ ਜਾਂਦੀ ਹੈ ਸਾਡੀ। ਇੱਕ ਸਪਰੇਅ ਹੁੰਦੀ ਹੈ ਇਹਦੀ, ਉਹਦੇ ਨਾਲ ਉਹਦੇ ਦੋ ਸਪਰੇਅ ਆਉਂਦੀਆਂ ਨੇ। ਇਹ ਐ ਤਾਂ ਬਚਤ ਉਹ ਚ ਪਰ
4000 ਰੁਪਏ ਨਵਾਂ ਜੀ।
ਪਿਛਲੀ ਵਾਰੀ ਕੀ ਰੇਟ ਸੀ ਤੇ ਹੁਣ ਕਿੰਨਾ ਕੁ ਫਰਕ ਆ?
ਪਿਛਲੀ ਵਾਰ ਤਾਂ 3000 ਤੋਂ ਲੈ ਕੇ 37-3800 ਤੱਕ ਚੱਲਦਾ ਸੀ ਜੀ ਆਮ। ਸੰਤੁਸ਼ਟ ਦੀ ਕਿਸਾਨ ਹੋਵੇ।
ਪਰ ਇਸ ਵਾਰੀ ਘੱਟ ਗਿਆ।
ਇਸ ਵਾਰੀ ਹੁਣ 25, 2600, 2700 ਬਸ ਇੱਥੇ ਚੱਲ ਰਿਹਾ ਜੀ।
ਕੀ ਲੱਗਦਾ ਸਰਕਾਰਾਂ ਨੂੰ ਇਸ ਤੇ ਵੀ ਐਮਐਸਪੀ ਜਿਹੜੇ ਹੈਗੇ
ਜੇ ਦਿੱਤੀ ਜਾਵੇ ਫਿਰ ਤਾਂ ਦੂਸਰੀ ਜੀਰੀ ਨਾ ਲਾਵੇ ਜੀ ਕੋਈ। ਇਹਦੇ ਨਾਲ ਪਾਣੀ ਦੀ ਵੀ ਬਚਤ ਹੈ ਤੇ ਆਪਣਾ ਟਾਈਮ।
ਮੰਗ ਕੀ ਕਰਦੇ ਹੋ ਤੁਸੀਂ?
ਜੇ ਇਹਦਾ ਸਰਕਾਰੀ ਰੇਟ ਬੰਨਿਆ ਜਾਵੇ ਤਾਂ 3000, 3200, ਤਾਂ ਸਾਰੇ ਕਿਸਾਨ ਇਹਨੂੰ ਲਾ ਕੇ ਖੁਸ਼ ਨੇ।
ਕੀ ਨਾਮ ਆ ਆਪਣਾ?
ਆਪਣਾ ਮੇਰਾ ਸਤਪਾਲ ਬਾਂਸਲ ਜੀ।
ਅੱਛਾ, ਤੁਹਾਡੀ ਆੜ੍ਹਤੀ ਦੁਕਾਨ ਆ?
ਹਾਂਜੀ।
ਜਿਹੜਾ ਇਹ ਆ ਰਿਹਾ ਬਾਸਮਤੀ ਝੋਨਾ ਆ ਰਿਹਾ ਅਗੇਤਾ, ਕੀ ਰੇਟ ਮਿਲ ਰਿਹਾ ਇਸ ਵਾਰ?
ਹਾਂ। ਇਹ 2600 ਤੋਂ ਲੈ ਕੇ 3100 ਤੱਕ ਵਿਕ ਰਿਹਾ ਜੀ ਆਪਣੀ ਮੰਡੀ 'ਚ।
ਕਾਰਨ ਕੀ ਆ, ਪਹਿਲਾਂ ਆਉਣ ਦਾ ਕਾਰਨ ਕੀ ਆ?
ਇਹ ਐਡਵਾਂਸ ਹੁੰਦਾ ਜੀ ਪਹਿਲੀ, ਜਿਹੜੇ ਆਲੂ ਲਾਉਣ ਵਾਲੇ ਨੇ ਉਹਨਾਂ ਦੇ ਫਸਲ ਨੇ ਇਹ ਐਡਵਾਂਸ ਆਉਂਦਾ 1509।
ਪਿਛਲੀ ਵਾਰ ਨਾਲੋਂ ਘੱਟ ਆ ਰੇਟ ਤੇ ਠੀਕ ਆ?
ਠੀਕ, ਪਿਛਲੀ ਵਾਰ ਨਾਲੋਂ ਘੱਟ ਹੈ।
ਘੱਟ ਆ। ਪਿਛਲੀ ਵਾਰੀ ਕਿੰਨਾ ਸੀ?
ਇਹਦਾ 34-3500 ਹੈਗਾ ਤੇ
ਇਸ ਵਾਰ ਕਿੰਨਾ ਜੀ?
ਇਸ ਵਾਰ 3100 ਦਾ ਲਾਸਟ ਅਜੇ ਤੱਕ।
ਕਾਰਨ ਕੀ ਆ, ਘੱਟ ਕਿਉਂ ਆ ਗਿਆ?
ਮੰਦਾ ਚੌਲ ਅਜੇ ਐਕਸਪੋਰਟ ਹੋ ਨਹੀਂ ਰਹੇ, ਸਟਾਕ ਪਏ ਨੇ ਪਿਛਲੇ ਲੋਕਾਂ ਕੋਲੇ, ਡਰਦੇ ਨੇ ਵਪਾਰੀ।
ਪਰ ਜ਼ਿਮੀਦਾਰ ਵੀ ਮਤਲਬ
ਕੁਛ ਹੈ, ਜ਼ਿਮੀਦਾਰ ਦਾ ਹਿਸਾਬ ਨਾਲ ਠੀਕ ਹੈ।
ਅੱਛਾ।
ਹਾਂ, ਨਿਕਾਲ ਠੀਕ ਹੈ, ਫਸਲ ਠੀਕ ਹੈ।
ਅੱਗੇ ਵਧਣ ਦੀ ਆਸ ਹੈਗੀ ਇਹਦੀ?
ਅਜੇ ਸਰ ਕੁਛ ਨਹੀਂ ਕਹਿ ਸਕਦੇ, ਵਪਾਰੀ ਦਾ ਹੱਥ ਹੈ, ਜੇ ਗਵਰਨਮੈਂਟ ਕੁਛ ਨਹੀਂ ਕਰ ਸਕਦੇ। ਚੱਲ ਰਿਹਾ ਠੀਕ ਚੱਲ ਰਿਹਾ ਸਾਡਾ ਹਿਸਾਬ, ਬਾਕੀ ਦੇਖੋ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ 3500 ਵਿਕੇ, ਜਿਵੇਂ ਹੋਰ ਚਾਰ ਪੈਸੇ ਵੱਟੇ ਜਾਣ, ਬਾਕੀ ਕਰਨਾ ਤਾਂ ਵਪਾਰੀ ਨੇ ਆਪਣੇ ਹਿਸਾਬ ਦੇਖ ਕੇ ਨਾ, ਫੜਕੋ ਦੇਖ ਕੇ।
ਜਿਵੇਂ ਅਗੇਤਾ ਝੋਨਾ ਕਿੰਨਾ ਕੁ ਆਇਆ ਮੰਡੀ ਚੋਂ ਹੁਣ ਇਸ ਟਾਈਮ?
ਮੰਡੀ 'ਚ ਜਿਹੜਾ ਆਉਣੇ ਲੱਗਿਆ ਜੀ, ਇਹ ਤਾਂ 30 ਤੱਕ ਮਤਲਬ ਬਹੁਤ ਆ ਜੂਗਾ, 5 10 ਲੱਖ, 8 ਲੱਖ ਬੋਰੀ ਆ ਜੂ ਆਪਣੇ ਉਰੇ।
ਅੱਛਾ, 10 ਲੱਖ ਦੇ ਕੋਲ।
ਆਉਣੀ ਚਾਹੀਦੀ ਦੀ।
ਜਿਵੇਂ ਝੋਨਾ ਦੂਜਾ ਜਿਹੜਾ ਹੈਗਾ 1 ਤਰੀਕ ਤੋਂ ਸ਼ੁਰੂ ਹੋਣਾ, ਕਿਵੇਂ ਕਿਵੇਂ ਤਿਆਰੀਆਂ ਇੱਥੇ ਮੰਡੀ 'ਤੇ?
ਆ ਇੱਕ ਤੋਂ। ਤਿਆਰੀ ਤਾਂ ਪੂਰੀ ਤਿਆਰੀ ਕਰੂਗਾ ਕਿ ਜੇ ਤਾਂ ਗਵਰਨਮੈਂਟ ਕੋਈ ਰਿਸਪੌਂਸ ਨਹੀਂ ਦੇ ਰਹੀ ਹੈ। ਜੇ ਕੋਈ ਚੱਕੂਗਾ, ਪਿਛਲੇ ਵਾਰੀ ਆੜ੍ਹਤੀ ਫਸ ਗਿਆ, ਆੜ੍ਹਤੀ ਡਰਦੇ ਨੇ, ਅਗਲਾ ਕਹਿੰਦਾ ਸੀਸ ਤੇ ਆਉਂਦੇ, ਜਿੱਥੇ ਮਰਜ਼ੀ ਲੈ ਜਾਓ।
ਅੱਛਾ।
ਜੇ ਕੋਈ ਫਾਈਨਲ ਹੋਊਗਾ ਤਾਂ ਹੀ ਹੈ ਨਾ।
ਉਹਦੇ ਵੀ ਮਾਰ ਦਿਓ ਇਹਨਾਂ ਨੂੰ ਪਿਆ ਹੈਗਾ।